ਹਾਂਜੀ ਬਈ, ਅੱਜ ਆਪਾਂ ਨਿਊਜ਼ ਤਾਂ ਅਕਸਰ ਪਾਉਂਦੇ ਰਹਿੰਦੇ ਆ ਤੇ ਅੱਜ ਆਪਾਂ ਜਾਨਵਰਾਂ ਵਾਸਤੇ ਥੋੜਾ ਜਿਹਾ ਟਾਈਮ ਕੱਢਿਆ, ਆਪਣੇ ਜਾਨਵਰ ਦਿਖਾਉਣੇ ਆ ਤੁਹਾਨੂੰ। ਤੇ ਆਪਣਾ ਜਿਹੜਾ ਕਿ ਇੱਕ ਭਰਾ ਹੈਗਾ, ਇਹਦੇ ਕੋਲ ਹੀ ਰਹਿੰਦੇ ਆ ਤੇ ਇਹ ਬਈ ਬੱਚਿਆਂ ਵਾਂਗੂ ਰੱਖਦਾ ਆਪਣੇ। ਪਹਿਲਾ ਨੰਬਰ ਦਿਖਾਈਏ ਆਪਾਂ ਤੁਹਾਨੂੰ ਕੁੱਤਾ, ਉਹ ਸੁੱਤਾ ਪਿਆ ਆਰਾਮ ਨਾਲ। ਆਹੀ ਇਹਨਾਂ ਦੀ ਜਗ੍ਹਾ ਕੀ ਬੈੱਡ ਤੇ ਇੱਥੇ ਹੀ ਸੌਂਦੇ ਆ। ਤੇ ਆਹ ਭੋਲਾ ਗਾ, ਭੋਲਾ ਆਹੀ ਇਹਨੂੰ ਮੋਟਾ ਜਿਹਾ, ਉਹ ਬੈਠਾ ਭੋਲਾ ਤਾਂ ਨਹੀਂ ਯਾਰ, ਇਹਨਾਂ ਸੁੱਤਾ ਪਿਆ ਇਹ। ਆਹ ਦੇਖੋ ਬਈ ਭੋਲਾ, ਇਹ ਇਹ ਭੋਲਾ ਸੁੱਤਾ ਪਿਆ।
ਰਾਤ ਰਾਤ ਦਾ ਥੱਕਿਆ ਹੋਇਆ ਰਾਤ ਦਾ ਇਹ।
ਹਾਂ, ਇਹ ਵਿਚਾਰਾ ਚਾਰ ਵਜੇ ਆਉਂਦਾ, ਸ਼ਿਕਾਰ ਸਕੂਰ ਕਰਨ ਵਗ ਜਾਂਦਾ। ਆਹ ਵਿਚਾਰੀ ਬਿੱਲੀ ਹੈਗੀ।
ਆ ਭੋਲਾ ਆ ਪਿਆ।
ਹੂੰ, ਭੋਲਾ
ਇਹਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਵੇਂ ਸੁੱਤਾ ਪਿਆ ਜਾਂ
ਹਾਂ। ਤੇ ਇਹਦੇ ਇੱਕ ਬੱਚਾ ਤਾਂ ਸੀ, ਇੱਕ ਹੋਰ ਕਿੱਧਰ ਗਿਆ ਇਹਦਾ ਨਾਂ?
ਉਹ ਬਾਹਰ ਫਿਰਦਾ ਗਾ।
ਇੱਕ ਬਾਹਰ ਖੇਡੀ ਜਾਂਦਾ। ਤੇ ਬਈ ਆਪਾਂ ਘਰ ਦਿਖਾਉਣੇ ਆ ਵਿਚਾਰੇ ਦਾ ਬਾਈ ਦਾ ਹੈ। ਆਹ ਦੇਖੋ,
ਆ ਦੇਖ ਤਾਂ ਲੈ ਆ ਭੋਲਾ ਕਿਵੇਂ ਲੱਤਾਂ ਕਰੀ ਜਾਂਦਾ।
ਹਾਂ ਆਹ ਦੇਖ ਬਈ ਭੋਲਾ, ਤੁਹਾਨੂੰ ਸਮਾਰ ਕੇ ਦਿਖਾ ਦਈਏ ਭੋਲਾ। ਆਹ ਦੇਖੋ,
ਇਹ ਆ ਲੱਤ ਆ ਭੋਲੇ ਦੀ।
ਹੂੰ, ਛਾਂ ਪੈਂਦੀ ਇੱਧਰੋਂ, ਖੜ ਜਾ ਇੱਧਰੋਂ। ਹਾਂ, ਹੁਣ ਆਊਗਾ।
ਤੂੰ ਫੇਰ ਅੱਗੇ ਆ ਜਾਣਾ, ਇੱਧਰ ਉੱਠ ਤੂੰ। ਹਾਂ,
ਆਹ ਦੇਖੋ ਬਈ ਭੋਲੇ ਨੂੰ ਸਮਾਰ ਕੇ ਦਿਖਾ ਦਈਏ ਆਪਾਂ।
ਇਹ ਆ ਲੱਤ ਆ ਭੋਲੇ ਦੀ। ਇਹ ਭੋਲਾ ਆ ਦੇਖ ਸੁੱਤਾ ਪਿਆ ਸੀ।
ਹਾਂ ਹਾਂ, ਸੁੱਤੇ ਪਏ ਆਰਾਮ ਨਾਲ ਹਨਾ। ਆਹ ਦੇਖੋ ਬਈ ਭੋਲੇ ਨੂੰ ਨੀਂਦ ਬਾਹਲੀ ਚੜ੍ਹਦੀ, ਕਿਉਂਕਿ ਵਿਚਾਰਾ ਇਹ ਹੁਣ ਜਾਂ ਸ਼ਾਮ ਨੂੰ ਵਗ ਜਾਂਦਾ ਚਾਰ ਕੁ ਵਜੇ, ਫਿਰ ਸ਼ਾਮ ਨੂੰ ਚਾਰ ਵਜੇ ਜਾ ਕੇ ਸੁਬਾਹ ਚਾਰ ਵਜੇ ਆਉਂਦਾ। ਇਹ ਬਸ ਇੱਕ ਡਿਊਟੀ ਵਾਲਾ ਕੰਮ ਹੀ ਹੈ। ਤੇ ਆਹ ਬਈ ਨਿੱਕੇ ਨਿੱਕੇ ਦੋ, ਇੱਕ ਬਾਹਰ ਫਿਰਦਾ ਵਿਚਾਰਾ। ਤੇ ਆਪਾਂ ਬਾਈ ਦਾ ਘਰ ਵੀ ਦਿਖਾਵਾਂਗੇ ਤੁਹਾਨੂੰ, ਠੀਕ ਆ। ਇਹ ਵੀ ਬੱਚਿਆਂ ਨਾਲ ਜਾਨਵਰਾਂ ਨਾਲ ਪਿਆਰ ਆ ਬਾਈ ਦਾ। ਤੇ ਆਹ ਬਾਈ ਦਾ ਘਰ ਆ ਬਾਈ, ਆਹ ਛੱਤ ਡਿੱਗ ਗਈ ਸੀ ਵਿਚਾਰੇ ਦੀ। ਤੇ ਬਾਈ ਪੰਜਾਬ ਦਾ ਰਹਿਣ ਵਾਲਾ, ਜ਼ਿਲ੍ਹਾ ਮਾਨਸਾ ਦਾ। ਤੇ ਇਹ ਬੱਚਿਆਂ ਦੀ ਅੱਜ ਆਪਾਂ ਨਿਊਜ਼ ਤਾਂ ਪਾਉਣੀ ਰਹਿੰਦੇ ਆ, ਮਹਾ ਅੱਜ ਬੱਚਿਆਂ ਦਾ ਵੀ ਆਪਾਂ ਸ਼ੇਅਰ ਕਰੀਏ ਵੀਡੀਓ। ਤੇ ਵੀਡੀਓ ਕਿਵੇਂ ਲੱਗੀ ਤਾਂ ਬਾਈ ਕਮੈਂਟ 'ਚ ਜ਼ਰੂਰ ਦੱਸੋ, ਕਿਉਂਕਿ ਆਪਾਂ ਮੈਂ ਇਹੀ ਕਹਿਣਾ ਚਾਹੁੰਦਾ, ਵੀਡੀਓ ਪਾਉਣ ਦਾ ਮੇਰਾ ਮਕਸਦ ਇਹੀ ਹੈ ਵੀ ਜਾਨਵਰਾਂ ਨੂੰ ਪਿਆਰ ਕਰੋ ਯਾਰ, ਜੇ ਕਿਤੇ ਵੀ ਕਿਤੇ।